ਮੈਂ ਐਕਸਿਟੇਸ਼ਨ ਇੰਤਜ਼ਾਮ ਕਰਦਾ ਲੋ ਕਹਿਣਾ ਭੈਣ ਭਾਈਆਂ ਨੂੰ ਵੀ ਮੈਨੂੰ ਦੇਓ ਵੀ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜੁਲਨੇ ਤੋਂ ਕਰਨਗੇ ਤੁਹਾਡੇ ਰਿਸ਼ਤੇਦਾਰ ਹੈਲਪ ਇਨਾ ਕਿ ਤਾ 40 ਦਾ ਤੁਹਾਨੂੰ ਕਰਨਾ ਪੈਣਾ ਆ ਤੇ ਚਲੋ ਰਿਸ਼ਤੇਦਾਰਾਂ ਨੂੰ ਜਿੰਨੀ ਕੋ ਹੋ ਜੇ ਹੋ ਸਕੀ ਮੇਰੀ ਕਬੂਲ ਕਰ ਲਿਓ ਥੋੜੀ ਬਹੁਤੀ ਘੱਟ ਵੱਧ ਹੋਈ ਕਹਿੰਨਾ ਮੇਰੀ ਕਬੂਲ ਕਰ ਲਿਓ ਉਹ ਤਾਂ ਮੈਂ ਮੈਨੂੰ ਇਨਾ ਮੈਂ ਬਹੁਤ ਹਾਂਜੀ ਬਾਬਾ ਜੀ ਦੇਖੋ ਮੈਂ ਥੋੜੀ ਕਬੂਲ ਲੂਗਾ ਇੱਕ ਅੱਧੀ ਘੱਟ ਥੋੜੀ ਬਹੁਤ ਘੱਟ ਇਹ ਨਾ ਹੋਵੇ ਤੁਸੀਂ ਅੱਧੋ ਅੱਧੀ ਰਾਜਾ ਨਹੀਂ ਆਇਆ ਨਹੀਂ ਕਰਦਾ ਆਇਆ ਨਹੀਂ ਮੈਂ ਕਰਦਾ ਕਾ ਸਾਗ ਲੱਗ ਕਿ ਮੇਰਾ ਹਿੱਸਾ ਜਲ ਜਾਣਾ ਹੈ ਨਹੀਂ ਮੈਂ ਕੋਈ ਗੱਲ ਨਹੀਂ ਤੁਸੀਂ ਕਬੂਲ ਕਰ ਲਿਓ ਜਿੰਨੀ ਕੋ ਮੈਂ ਤੋਂ ਹੋਊ ਵਾਤੇ ਵਾਤੇ ਮੈਂ ਕਰ ਲੂੰ ਤੇ ਮੈਂ ਆ ਕਹਿ ਦਿੰਦਾ ਨਾ ਵੀ ਭਾਈ ਵੀ ਸਾਨੂੰ ਬੱਚਾ ਤੋਰਨ ਲੱਗੇ ਤੋਰਨ ਲੱਗੇ ਤਾਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ ਜੇ ਕਬੂਲ ਹੁੰਦਾ ਹੋ ਫੇਰ ਕਰੂੰ ਨਹੀਂ ਤੋਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ ਠੀਕ ਆ ਕੋਈ ਨਹੀਂ ਪੁੱਛ ਲਿਓ ਤੇ ਦੂਜੀ ਗੱਲ ਇਹ ਆ ਜੀ ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਹੈ ਪਹਿਲੀ ਗੱਲ ਤਾਂ ਮੈਨੂੰ ਹੀ ਅੱਛਾ ਕੱਟ ਗਈ ਨਾ ਰੀਟ ਕੱਢੀ ਜਾਣਾ ਤੁਹਾਨੂੰ ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕ ਲੈ ਗਈ ਆ ਮੈਂ ਤਾਂ ਚੀ ਜਾਨਾ ਮੈਨੂੰ ਭਲੇਖਾ ਲੱਗਾ ਜੀ ਬੰਦੇ ਗਲਤ ਦਾ ਤੁਸੀਂ ਬੰਦੇ ਠੀਕ ਆ ਜਦਾ ਵੀ ਆ ਇਹ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ ਮੈਂ ਤਾਂ ਤੇਰੇ ਸਾਹਮਣੇ ਜੇ ਤੂੰ ਦੇਖੇ ਕਦੇ ਕਿਸੇ ਤੋਂ ਪਤਾ ਲੈ ਲਈਆਂ ਇਹ ਤਾਂ ਖੇਤੀ ਕਰਦਾਂ ਵਾਲੇ ਬੰਦੇ ਆ ਕੋਈ ਨਾ ਜੀ ਚਲੋ ਜਿੰਨਾ ਹੁਣ ਮੈਂ ਕਰ ਸਕਦਾ ਮੈਂ ਕਰੀ ਜਾਣਾ ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ ਸਾਨੂੰ ਤਾਂ ਉੱਪਰੋਂ ਸਾਡਾ ਕੰਮ ਹੈ ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਆਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਠੀਕ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪਈ ਹੈ ਮੈਂ ਤਾਂ ਸਿਰਫ ਚਲੋ ਮੈਂ ਤਾਂ ਜਨ ਪਹਿਲਾਂ ਵੀ ਕਹਿ ਤੀ ਮੈਂ ਤਾਂ ਜ਼ੋਰ ਲਾਤਾ ਮੈਂ ਸਭ ਨੂੰ ਕਹਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਮਰਕਾਨ ਨਾ ਹੋ ਜੇ ਵੀ ਤੁਸੀਂ ਰੁਕੋ ਮੈਂ ਦੇਰੀਆ ਵੀ ਦੇਖਣਾ ਰੁਕਦੀ ਹੈ ਕਿ ਨਹੀਂ ਫਿਰ ਤਾਂ ਦੇਖੋ ਜੀ ਵੈਸੇ ਵੀ ਵਧਣਗੇ ਤੇ ਜਵਾਬ ਵੀ ਨਹੀਂ ਛੇਤੀ ਮਿਲਣਾ ਫਿਰ ਬਹੁਤ ਲੰਬੀ ਕੀਜੀ ਜਾਊਗੀ 12 ਵਜੇ ਕਿੰਨਾ ਟਾਈਮ ਤਾਂ ਥੋੜਾ ਹੀ ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗੇ ਥੋੜਾ ਤੁਸੀਂ ਟਾਈਮ ਵਾਧ ਦੇ ਦਿਓ ਚਲੋ ਜੀ ਮੈਂ 12:30 ਦਾ ਦੇ ਦਿੰਦਾ ਕਿਸੇ ਨੂੰ ਫੋਨ ਕਰੋ ਇੱਕ ਤੋਂ 2 ਵਜੇ ਦਾ ਟਾਈਮ ਦੇ ਦਿਓ ਮੈਂ ਇੰਨੀ ਜੇ ਰੁਕਦੀ ਵੀ ਹੁਣ ਕਾਹਾਂ ਫੋਨ ਕਰਾਂਗੇ ਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭਾਂਗੇ ਨਹੀਂ ਜੀ ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭਾਂਗੇ ਥੋੜੇ ਕੋਰੇ ਕੋਈ ਹੋਣੇ ਪਰਮਿਸ਼ਨ ਹੈ ਨਹੀਂ ਦੋਨੋਂ ਦੋਨੋਂ ਮੈਂ ਸਹੀ 12:30 ਤੱਕ ਦਾ ਬਸ ਟਾਈਮ ਦਿੱਤਾ ਇਦੂ ਵੱਧ ਕੋਈ ਨਹੀਂ ਪੁਲਿਸ ਸਾਰੀ ਤੁਹਾਨੂੰ ਮੋੜ ਨਹੀਂ ਰਹਿਣੀ ਆ ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜੇਓ ਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਨੂੰ ਕਹਿ ਦੇਣ ਇਹ ਤੇ ਨਾਲ ਮੁੜਿਆ ਤੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੋੜਨਾ ਪੈਣਾ ਤੇ ਦੂਜੀ ਗੱਲ ਉਸ ਤੋਂ ਬਾਅਦ ਪੁਲਿਸ ਵੀ ਗੱਜਲ ਮਾਗ ਰਹੀ ਨੇ ਲਈ ਆ ਤੇ ਉਹਦੇ ਤੋਂ ਹੀ ਹਟਣੀ ਉਹਨੂੰ ਕਹੋ ਸਾਰੀ ਵਾਪਸ ਲਾਓ ਤੁਸੀਂ ਉਹਨੂੰ ਇਹ ਕਹਿਣਾ ਹੈ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ ਉਹ ਬੱਚਾ ਤਾਂ ਮੋੜਨਗੇ ਜੇ ਇਹ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ ਠੀਕ ਹੈ ਜੇ ਬੰਦ ਹੋਊ ਤਾਂ ਛੱਡਾਂਗੇ ਨਹੀਂ ਸਾਡੇ ਕੋਲ ਮੌਕੇ ਇਹ ਤਾਂ ਨਹੀਂ ਆਉ ਉਹ ਅਸੀਂ ਪੈਣ ਮੈਂ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿਚ ਵਿਚਾਲੇ ਪੈਸ ਗਿਆ ਕਹਿੰਦਾ ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਨਹੀਂ ਸੀ ਹੁਣ ਨਾ ਤਾਂ ਮੈਂ ਗੱਜਨ ਮਾਜਰੀ ਨੂੰ ਜਾਣਾ ਨਾ ਹੋਰ ਮੈਂ ਤਾਂ ਗਰੀਬ ਆਦਮੀ ਵਿਚ ਵਿਚਾਲੇ ਪੈਸ ਗਿਆ ਮੈਂ ਤਾਂ ਕਹੀ ਜਾਂਦਾ ਵੀ ਭਾਈ ਉਹਨੂੰ ਰੋਕ ਦਿਓ ਮੇਰਾ ਕੋਈ ਐਡੀ ਪਹੁੰਚ ਨਹੀਂ ਹੈ ਕਿ ਇਹ ਆਪਦੇ ਆਪ ਕਰਾ ਰਿਹਾ ਉਹ ਕੁਝ ਸਟੈਂਡ ਲੈ ਗਿਆ ਮੈਂ ਤਾਂ ਕਹੀ ਜਾਂਦਾ ਹਾਂ ਜੀ ਠੀਕ ਹੈ ਮੈਂ ਮੰਨ ਗਿਆ ਤੁਹਾਡੀ ਜਿਹੜੀ ਤੁਸੀਂ ਫੈਲ ਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਉਂਗਾ ਕੀ ਕਰੂੰਗਾ ਮੇਰੇ ਹੱਥ ਵਿੱਚ ਕੀ ਆ ਆਮ ਬੰਦੇ ਦੇ ਛੱਡਣਾ ਚਾਹੀਦਾ ਤੇ ਇਹ ਗੱਲ ਇੱਥੇ ਮੁੱਕੂ ਵੀ ਮੁਕਣੀ ਅੱਜ ਛੱਡੋ ਹੁਣੀ ਬਸ 12 1 ਵਜੇ ਤੱਕ ਇਹ ਕਹਾਣੀ ਮੁਕਣੀ ਚਾਹੀਦੀ ਤਾਂ ਤੁਹਾਨੂੰ ਬੱਚਾ ਮਿਲੂਗਾ ਠੀਕ ਹੈ ਜੀ ਹੁਣ ਮੈਂ ਲਾਉਣਾ ਜੋਰ ਆਪਣੇ ਵੱਲੋਂ ਤੁਸੀਂ ਮੈਂ ਤੁਸੀਂ ਮੇਰੇ ਨਾਲ ਇੰਨਾ ਜ਼ੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹਾਂ ਹੁਣ ਤੁਸੀਂ ਥੋੜਾ ਜਿਹਾ ਰੋਣ ਨਾਲ ਲਾਓ ਆਪਾਂ ਲਾਉਣੀ ਜੀ ਠੀਕ ਜੋ ਤੇ ਮੈਨੂੰ ਚਲਾਕੀ ਹੁੰਦੀ ਲਿਖੀ ਉੱਥੇ ਮੈਂ ਆਪਾ ਮੈਂ ਪਰਦੀ ਮਾਰ ਜਾਣਾ ਨਹੀਂ ਅਸੀਂ ਕੋਈ ਚਲਾਕੀ ਨਹੀਂ ਮੈਂ ਨਹੀਂ ਕੋਈ ਚਲਾਕੀ ਕਰਦਾ ਬੱਤ ਮੈਨੂੰ ਤਾਂ ਦੇਖ ਮੈਨੂੰ ਬੱਚੇ ਨਾਲ ਪਿਆਰਾ ਕੀਆ ਤੇ ਉਹ ਦੇਖ ਐ ਤਾਂ ਸੋਚ ਮੇਰੇ ਇਹ ਬਸਤੀ ਤੋਂ ਬਾਹਰ ਗੱਲ ਜਿਹੜੀ ਹੋ ਗਈ ਕਿ ਨਾ ਪੁਲਿਸ ਨੂੰ ਮੈਂ ਕਿਹਨੂੰ ਕਹਾ ਬਾਈ ਤੁਸੀਂ ਘਰੇ ਬੈਠ ਮੈਂ ਕਹਿਣਾ ਗੱਜਣ ਮਾਜਰੇ ਨੂੰ ਕਿਸੇ ਬੰਦੇ ਨਾਲ ਜ਼ੋਰ ਪਾਣਾ ਉਹ ਕਹੋ ਜੀ ਉਹ ਮੋੜ ਨੂੰ ਨਾ ਬੱਚਾ ਮੰਨ ਲਿਆ ਸਿਰਫ ਤਾਂ ਕਰਕੇ ਜੀ ਗੱਲ ਮੁੱਕਦੀ ਆ ਠੀਕ ਆ ਮੈਂ ਮੈਂ ਕਹੋ ਨਾ ਨਹੀਂ ਮੁੱਕਦੀ ਫੇਰ ਸਾਡੇ ਵੱਲੋਂ ਵੀ ਨਹੀਂ ਮੁੱਕਦੀ ਠੀਕ ਹੈ ਠੀਕ ਆ ਕੋਈ ਗੱਲ ਨਹੀਂ ਓਕੇ